ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿਤਾ ਦਾ ਨਾਮ ਮੱਲ ਸਿੰਘ ਤੇ ਪਿੰਡ ਮੇਰਾ ਗਜਨੀ ਵਾਲਾ ਹੈ। ਅੱਜ ਤੋਂ ਤਕਰੀਬਨ ਚਾਰ ਕੁ ਸਾਲ ਪਹਿਲਾਂ ਪਿੰਡ ਤ੍ਰਿਡਿਆਂ ਜਸਵੀਰ ਕੌਰ, ਉਹਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਤੇ ਉਹਦੇ ਤਾਏ ਦਾ ਨਾਮ ਚਿਮਨ ਸਿੰਘ, ਉਹਨਾਂ ਦੇ ਨਾਲ ਚਾਰ ਸਾਲ ਪਹਿਲਾਂ ਮੇਰਾ ਜੋ ਰੀਤੀ ਰਿਵਾਜਾਂ ਦੇ ਨਾਲ ਵਿਆਹ ਹੋਇਆ ਸੀ। ਤੇ ਉਹਦੀ ਮਾਂ ਨੇ, ਉਹਦੇ ਤਾਏ ਨੇ ਉਹਨੂੰ ਇਹੋ ਜਿਹੀ ਪੱਟੀ ਪੜ੍ਹਾਈ ਫੋਨ ਕਰ ਕਰਕੇ ਵੀ ਉਹਦਾ ਉਹਨੇ ਘਰ ਨਹੀਂ ਬਣਨ ਦਿੱਤਾ। ਛੇ ਕੁ ਮਹੀਨਿਆਂ ਬਾਅਦ ਸਾਡਾ ਲੜਾਈ ਝਗੜਾ ਪਾ ਕੇ ਉਹਨੂੰ ਆਪਣੇ ਘਰੇ ਲੈ ਗਏ। ਉਸ ਤੋਂ ਬਾਅਦ ਮੈਂ ਦੋ ਸਾਲ ਕੇਸ ਲਾਈ ਰੱਖਾ ਸੀ ਵੀ ਉਹਨੂੰ ਵਸਾਉਣ ਵਾਸਤੇ, ਪਰ ਉਹ ਮੇਰੇ ਕੋਲ ਵਸਣ ਵਾਸਤੇ ਵੀ ਨਹੀਂ ਆਈ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਸਾਲ ਤੋਂ ਹੋਣ ਲੱਗਾ ਤਾਂ ਸਾਢੇ ਚਾਰ ਸਾਲ ਹੋ ਗਏ ਉਹ ਆਪਣੇ ਪੇਕੇ ਪਰਿਵਾਰ ਵਿੱਚ ਰਹਿ ਰਹੀ ਸੀ। ਤੇ ਉਹਨਾਂ ਆਪ ਨੇ ਪੰਚਾਇਤ ਸਾਡੇ ਘਰ ਵਿੱਚ ਭੇਜੀ ਏ। ਪੰਚਾਇਤ ਪੰਚਾਇਤ ਨੂੰ ਕਿਹਾ ਸੀ ਵੀ ਤੇ ਜਿੰਨਾ ਜਿੰਨਾ ਵੀ ਸਾਡਾ ਸਮਾਨ ਹੈ, ਜੋ ਵੀ ਦਾਜ ਦਾ ਸਾਡਾ ਸਮਾਨ ਵਾਪਸ ਕਰ ਦੇਣ। ਤੇ ਉਹਦੇ ਵਿੱਚੋਂ ਇੱਕ ਗੁੜੀਆ ਆਪਣੀ ਪੈਦਾ ਹੋਈ ਸੀ ਆਰਵ, ਉਹ ਤਕਰੀਬਨ ਤਿੰਨ ਤਿੰਨ ਸਾਲ ਦੀ ਗੁੜੀਆ ਹੈ। ਤੇ ਉਹਨਾਂ ਕਿਹਾ ਸੀ ਵੀ ਗੁੜੀਆ ਨਾ ਅਸੀਂ ਅੱਜ ਤੱਕ ਵੇਖੀ ਗੁੜੀਆ ਨੂੰ ਵੀ ਕਿਵੇਂ ਦੀ ਹੈਗੀ ਹੈ, ਕਿਵੇਂ ਦੀ ਨਹੀਂ। ਉਹਨਾਂ ਨੇ ਪੰਚਾਇਤ ਨੂੰ ਕਿਹਾ ਵੀ ਗੁੜੀਆ ਆਪਦੀ ਅਹ, ਰ- ਉਹਦਾ ਡੈਡੀ ਰੱਖ ਲਵੇ ਤੇ ਉਸ ਤੋਂ ਬਾਅਦ ਜਿਹੜਾ ਵੀ ਮਤਲਬ ਸਮਾਨ ਸਾਡਾ ਹੈ ਉਹ ਸਾਰਾ ਵਾਪਸ ਕਰ ਦਿਓ। ਤੇ ਪੰਚਾਇਤ ਦੇ ਤਰੀਕੇ ਨਾਲ ਪਹਿਲਾਂ ਪੰਚਾਇਤ ਆਹ ਨਾ ਸਟਾਮ ਖਰੀਦਾ ਹੈ, ਪੰਚਾਇਤ ਨੇ ਆਪ ਸਾਡਾ ਲਿਖਤ ਪੜਤ ਕੀਤੀ ਹੈ ਵੀ ਸਾਰਾ ਸਾਰਾ ਸਮਾਨ ਵਾਪਸ ਕੀਤਾ ਜਾਵੇ ਤੇ ਜੇ ਗੁੜੀਆ ਦੀ ਕਸਟਡੀ ਹੈ ਵੀ ਉਹ ਡੈਡੀ ਦੇ ਪਾਸ ਰਵੇ ਦੀ। ਤੇ ਇੱਕ ਇਹ ਪੰਚਾਇਤੀ ਅ, ਕੀਤਾ, ਇੱਕ ਉਹਨਾਂ ਨੇ ਜੱਜ ਸਾਹਿਬ ਦੇ ਕੋਲ ਆ ਜਿਹੜਾ ਵਕੀਲ ਨੂੰ ਨਾਲ ਲਾ ਕੇ ਅ, ਕੇਸ ਅ, ਦਰਜ ਕਰਵਾ ਦਿੱਤਾ। ਤੇ ਆ ਹੁਣ ਦੀ ਗੱਲ ਹੈ, ਉਸ ਤੋਂ ਬਾਅਦ ਦਰਜ ਕਰਾ ਦਿੱਤਾ ਤੇ ਗੁੜੀਆ ਉਹਨਾਂ ਸਾਨੂੰ ਦੇ ਦਿੱਤੀ, ਸਮਾਨ ਅਸੀਂ ਉਹਨਾਂ ਨੂੰ ਵਾਪਸ ਕਰ ਦਿੱਤਾ। ਗੁੜੀਆ ਉਹਨਾਂ ਸਾਨੂੰ ਦੇ ਕੇ ਉਸ ਤੋਂ ਬਾਅਦ ਉਹਨਾਂ ਪਤਾ ਹੀ ਕਿ ਉਨੱਤੀ ਅਪ੍ਰੈਲ ਨੂੰ ਉਨੱਤੀ ਅਪ੍ਰੈਲ ਨੂੰ ਸਾਡੇ ਘਰ ਦੇ ਵਿੱਚ ਇੱਥੇ ਦਾਖਲ ਹੋਏ ਨੇ। ਤੇ ਘਰੇ ਆ ਕੇ ਮੈਂ ਘਰ ਘਰੇ ਆ ਕੇ ਉਹਨਾਂ ਨੇ ਗੁੜੀਆ ਵੀ ਸਾਡੇ ਕੋਲ ਚੱਕ ਕੇ ਲੈ ਗਏ। ਉਹਨਾਂ ਨੇ ਗੁੰਡੇ ਮੰਗਾਏ ਨੇ, ਗੁੰਡੇ ਨਾਲ ਉਹਨਾਂ ਨੇ ਕਿਰਚਾਂ, ਕਿਰਪਾਨਾਂ ਤੇ ਲੈ ਕੇ ਆਏ ਨੇ ਆਪਣੇ ਨਾਲ, ਜਿੰਨਾ ਤੇਜ਼ ਧਾਰੀ ਹਥਿਆਰ ਸਾਡੇ ਕੋਲ ਲਿਆ ਕੇ ਨਾਲ ਗੁੰਡੇ ਪੰਦਰਾਂ ਵੀਹ ਮੰਗਾ ਕੇ ਉਹਨਾਂ ਨੇ ਮੰਮੀ ਨਾਲ ਵੀ ਕੁੱਟਮਾਰ ਕੀਤੀ, ਮੇਰੇ ਨਾਲ ਵੀ, ਮੇਰੀ ਛੋਟੀ ਭੈਣ ਹੈ ਅਠਾਰਾਂ ਸਾਲ ਦੀ, ਉਹਦੇ ਨਾਲ ਵੀ ਕੁੱਟਮਾਰ ਕੀਤੀ। ਤੇ ਚਾਚਾ ਮੇਰੇ ਨੂੰ ਉਹਨਾਂ ਨੇ ਹੱਥ ਦੇ ਇੱਥੇ ਮਾਰਾ, ਕਾਪਾ ਮਾਰਾ, ਕਾਪੇ ਨਾਲ ਬਾਂਹ ਵੱਢ ਦਿੱਤੀ ਉਹਨਾਂ ਨੇ। ਤੇ ਗੁੰਡਾਗਰਦੀ ਦਾ ਰਾਜ ਹੈ, ਉਹਨਾਂ ਨੇ ਪੂਰੀ ਆਦੀ ਗੁੰਡਾਗਰਦੀ ਵਿਖਾਈ ਹੈ। ਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹ ਪੂਰਾ ਨਾਮ ਉਹਨਾਂ ਦਾ ਯਾਦ ਰੱਖ ਲਓ, ਪਿੰਡ ਨਾਮ ਉਹਨਾਂ ਦਾ ਜਸਵੀਰ ਕੌਰ ਹੈ ਤੇ ਉਹਦੇ ਡੈਡੀ ਦੇ ਨਾਂ ਦਰਸ਼ਨ ਸਿੰਘ ਹੈ। ਤੇ ਵੀਰੋ, ਹਰੇਕ ਵਾਰੀ ਮੁੰਡਾ ਗਲਤ ਨਹੀਂ ਹੁੰਦਾ, ਜਿੰਨਾ ਵੀ ਹੋ ਸਕੇ ਇਸ ਪਰਿਵਾਰ ਤੋਂ ਬਚ ਕੇ ਰਹੋ ਦੇ, ਕਿਉਂਕਿ ਇਹਨਾਂ ਨੇ ਜਿਹੜਾ ਮੇਰੇ ਨਾਲ ਕੀਤਾ ਉਹ ਕਿਸੇ ਹੋਰ ਨਾਲ ਨਾ ਕਰਨ। ਤੇ ਪਿੰਡ ਉਹਨਾਂ ਦਾ ਤਰਿੱਡਿਆ ਹੈ, ਜਿੰਨਾ ਯਾਦ ਰੱਖ ਲਓ ਤੇ ਤੁਹਾਡਾ ਫਾਇਦਾ। ਕੱਲ੍ਹ ਨੂੰ ਹੋਰ ਵੀ ਮੇਰੇ ਵੀਰ ਵੀਰ ਭਰਾ ਕੋਈ ਵੀ ਇਸ ਘਰ ਦੇ ਵਿੱਚ ਫਸੋ ਦੇ ਨਾ, ਕਿਉਂਕਿ ਮੇਰੀ ਗਲਤੀ ਜਿਹੜਾ ਮੇਰੇ ਮਾਂ ਪਿਓ ਨੇ ਕੀਤਾ ਸੀ, ਇੱਕ ਵਾਰੀ ਗਲਤੀ ਕੀਤੀ ਹੈ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਉਹਨਾਂ ਤੇ ਪਰਚਾ ਦਰਜ ਕਰੋ ਤੇ ਬਾਕੀ ਆਪ ਵੀ ਜਿੰਨਾ ਵੀ ਹੋ ਸਕੇ ਬਚੋ ਇਹਨਾਂ ਤੋਂ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਡੈਡੀ ਦਾ ਨਾਮ ਮੱਲ ਸਿੰਘ, ਪਿੰਡ ਮੇਰਾ ਗਜਨੀ ਵਾਲਾ ਹੈ। ਤੇ ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਮੇਰਾ ਰੀਤੀ ਰਿਵਾਜਾਂ ਦੇ ਅਨੁਸਾਰ ਮੇਰਾ ਵਿਆਹ ਹੋਇਆ ਸੀ ਪਿੰਡ ਤਰਿੱਡਿਆਂ, ਤੇ ਮੇਰੀ ਘਰ ਵਾਲੀ ਦਾ ਨਾਂ ਜਸਵੀਰ ਕੌਰ ਹੈ, ਉਹਦੇ ਡੈਡੀ ਦਾ ਨਾਂ ਦਰਸ਼ਨ ਸਿੰਘ, ਉਹਦੇ ਤਾਏ ਦਾ ਨਾਂ ਹੈਗਾ ਚਿਮਨ ਸਿੰਘ। ਤੇ ਸ਼ੁਰੂ ਤੋਂ ਲੈ ਤੇ ਉਹਨਾਂ ਨੇ ਸਾਡੇ ਨਾਲ ਨਾ ਬੜਾ ਹੀ ਜ਼ਿਆਦਾ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਉਹ ਆਦੀ ਮਾਂ ਦੇ ਮਗਰ ਲਾ- ਮਾਂ ਦੇ ਮਗਰ ਲੱਗਦੀ ਸੀ ਤੇ ਆਦੇ ਤਾਏ ਦੇ, ਤੇ ਉਹਦਾ ਤਾਇਆ ਨਹੀਂ ਚਾਹੁੰਦਾ ਸੀ ਵੀ ਇਹਦਾ ਘਰ ਬਣੇ। ਉਹਨੇ ਆਦੀ ਮਾਂ ਦੇ ਮਗਰ ਲੱਗ ਤੇ ਉਹਦਾ ਘਰ ਪੱਟ ਲਿਆ। ਛੇ ਮਹੀਨੇ ਬੜੀ ਮੁਸ਼ਕਲ ਨਾਲ ਸਾਡੇ ਕੋਲ ਰਹੀ ਹੈ, ਉਹ ਵੀ ਪੰਚਾਇਤਾਂ ਨਾਲ, ਇੱਥੇ ਰਹਿੰਦੀ ਨਹੀਂ ਸੀ। ਤੇ ਉਸ ਤੋਂ ਬਾਅਦ ਛੇ ਮਹੀਨੇ ਦੀ ਉੱਥੇ ਉੱਥੇ ਚਲੀ ਗਈ ਤੇ ਉਹ ਪ੍ਰੈਗਨੈਂਟ ਸੀ, ਤੇ ਉਸ ਤੋਂ ਬਾਅਦ ਉਹਦੇ ਕੁੱਖੋਂ ਇੱਕ ਗੁੜੀਆ ਪੈਦਾ ਹੋਈ ਹੈ ਆਰਵ। ਚਾਰ ਸਾਢੇ ਸਾਢੇ ਤਿੰਨ ਸਾਲ ਹੋ ਗਏ ਨੇ ਤਕਰੀਬਨ, ਉਹ ਆਦੇ ਪੇਕਿਆਂ 'ਤੇ ਹੀ ਰਹਿ ਰਹੀ ਉਸ ਤੋਂ ਬਾਅਦ। ਤੇ ਮੈਂ ਦੋ ਸਾਲ ਕੋਰਟ ਦੇ ਵਿੱਚ ਕੇਸ ਵੀ ਕੀਤਾ ਵੀ ਮੈਂ ਆਪਣੀ ਗੁੜੀਆ ਨੂੰ ਤੇ ਉਹਨੂੰ ਵਸਾਉਣਾ ਚਾਹੁੰਦਾ ਹਾਂ, ਪਰ ਉਹ ਦੋ ਸਾਲਾਂ ਵਿੱਚ ਇੱਕ ਵਾਰ ਵੀ ਤਰੀਕ ਤੇ ਨਹੀਂ ਆਈ ਤੇ ਨਾ ਉਹ ਮੇਰੇ ਕੋਲ ਵਸਣ ਲਈ ਰਾਜ਼ੀ ਹੋਈ। ਤੇ ਹੁਣ ਤਕਰੀਬਨ ਮਹੀਨਾ ਡੇਢ ਪਹਿਲਾਂ ਦੀ ਗੱਲ ਏ, ਉਹਨਾਂ ਨੇ ਪੰਚਾਇਤ ਭੇਜੀ ਸਾਡੇ ਘਰ। ਉਹ ਕਹਿੰਦੇ ਵੀ ਗੁੜੀਆ ਤੁਸੀਂ ਆਦੀ ਵਾਪਸ ਲੈ ਆਇਓ, ਤੁਹਾਡੀ ਗੁੜੀਆ ਹੈ, ਗੁੜੀਆ ਬਾਪ ਕੋਲ ਰਵੇ ਦੀ, ਤੇ ਜਿਹੜਾ ਸਮਾਨ ਹੈ ਸਾਡਾ ਜਿੰਨਾ ਵੀ ਵਿਆਹ 'ਚ ਦਿੱਤਾ ਵਾ ਅਸੀਂ ਦਾਜ ਦਾ, ਉਹ ਵਾਪਸ ਲਵਾਂਗੇ। ਤੇ ਅਸੀਂ ਪੰਚਾਇਤ ਦੀ ਗੱਲ ਮੰਨੀ ਏ ਤੇ ਆ ਪੰਚਾਇਤ ਨੇ ਰਾਜੀਨਾਮਾ ਸਾਡਾ ਕਰਵਾਇਆ ਹੈ, ਉਹਦਾ ਨਾਂ ਦਾ ਸਟਾਂਪ ਖਰੀਦਾ ਵਾ ਹੈ ਤੇ ਜਿਹੜਾ ਲਿਖਤ ਪੜਤ ਸਾਰੀ ਪੰਚਾਇਤ ਨੇ ਕਰਵਾ ਕੇ ਸਾਨੂੰ ਦਿੱਤੀ ਏ। ਤੇ ਅਸੀਂ ਗੁੜੀਆ ਉਹਨੇ ਪੰਚਾਇਤ ਨੇ ਸਾਨੂੰ ਲਿਆ ਕੇ ਦੇ ਦਿੱਤੀ, ਸਮਾਨ ਅਸੀਂ ਸਾਰੇ ਦਾ ਸਾਰਾ ਉਹਨਾਂ ਨੂੰ ਵਾਪਸ ਕਰ ਦਿੱਤਾ। ਕੱਟੀ।
ਆਏ ਨੇ ਇੱਕ ਵਜੇ ਕੁੱਟ ਮਾਰ ਕੀਤੀ, ਉਹਨਾਂ ਦੇ ਹੱਥ ਵਿੱਚ ਗੰਡਾਸੀਆਂ ਤੇ ਕਾਪੇ, ਤੇ ਅਸੀਂ ਛਡਾਣ ਆਏ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਗੁੜੀਆ ਖੋਹ ਕੇ ਲੈ ਗਏ।
ਉਹਨਾਂ ਸਾਡੇ ਕੋਲ ਗੁੱਡੀਆ ਹੈਗੀ ਸੀ ਤੇ ਉਹਨਾਂ ਗੁੰਡੇ ਪਾਏ ਨੇ ਤੇ ਗੁੱਡੀਆ ਖੋਲ ਗਏ ਨੇ। ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਨੇ, ਗੁੰਡੇ ਪਾਏ ਨੇ, ਬੜੀਆਂ ਧਮਕੀਆਂ ਦਿੰਦੇ ਸੀ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ, ਤੇ ਉਹ ਬਹੁਤ ਸਾਨੂੰ ਕੁੱਟਮਾਰ ਕਰ ਗਏ। ਇੱਕ ਗੁੱਡੀ ਮੇਰੀ ਹੂੰ।
ਉਹਨਾਂ ਫਾਇਰ ਕੱਢੇ ਨੇ, ਉਹਨਾਂ ਸਾਡੇ ਘਰੇ ਆ ਕੇ ਫਾਇਰ ਵੀ ਕੱਢੇ ਨੇ, ਸਾਡੇ ਤੇ ਕਾਪੇ ਵੀ ਚਲਾਏ ਨੇ, ਤੇ ਚਾਚੇ ਮੇਰੇ ਦੀ ਉਹਨਾਂ ਨੇ ਬਾਂਹ ਵੀ ਵੱਢ ਦਿੱਤੀ ਏ। ਤੇ ਚਾਚਾ ਮੇਰਾ ਹੁਣ ਵੀ ਅਜੇ ਵੀ ਹੁਣ ਤੱਕ ਹਸਪੀਟਲ ਦੇ ਵਿੱਚ ਦਾਖਲ ਏ ਉੱਥੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਅਜੇ ਤੱਕ ਉਹਨੂੰ ਹੋਸ਼ ਨਹੀਂ ਆਉਂਦਾ ਪਿਆ। ਤੇ ਪੁਲਿਸ ਪ੍ਰਸ਼ਾਸਨ ਬਸ ਆਦੀ ਕਮ ਨਾਕਾਮੀਆਂ ਦੇ ਕਾਰਨ ਪੂਰਾ ਕੰਮ ਨਹੀਂ ਕਰ ਰਹੀ ਤੇ ਉਹਨਾਂ ਉਹਨਾਂ ਨੂੰ ਅਰੈਸਟ ਕਰ ਰਹੀ ਏ। ਤੇ ਜੇ ਮੇਰੀ ਗੁੜੀਆ ਨੂੰ ਕੁਝ ਵੀ ਹੋ ਗਿਆ ਜਾਂ ਉਹ ਡਿਪਰੈਸ਼ਨ ਵਿੱਚ ਚਲੀ ਗਈ, ਤੇ ਉਹਨਾਂ ਨੇ ਪਹਿਲਾਂ ਗੁੰਡਾਗਰਦੀ ਵਿਖਾਈ ਏ, ਤੇ ਹੁਣ ਇੱਕ ਬਾਪ ਆਦੀ ਗੁੰਡਾਗਰਦੀ ਵਿਖਾਵੇ ਦਾ ਤੇ ਇਹੋ ਜਿਹੀ ਗੁੰਡਾਗਰਦੀ ਵਿਖਾਵੇ ਦਾ ਕਿ ਦੁਨੀਆ ਯਾਦ ਰੱਖੇ ਦੀ। ਤੇ ਜਾਂ ਤਾਂ ਸਰਕਾਰ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ, ਵੀ ਇਨਸਾਫ ਕਰਵਾਇਆ ਜਾਵੇ ਤੇ ਜਿਹੜੀ ਲਿਖਤ ਪੜ੍ਹਤ ਦੇ ਵਿੱਚ ਉਹਨਾਂ ਕੀਤੀ ਗੱਲ ਗੁੱਡੀਆ ਮੈਨੂੰ ਵਾਪਸ ਦਵਾਈ ਜਾਵੇ ਤੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜਲਦੀ ਤੋਂ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ। ਤੇ ਜੇ ਇੱਕ ਪਿਓ, ਇੱਕ ਮਜਬੂਰ ਪਿਓ ਆਪਦੀ ਗੁੰਡਾਗਰਦੀ ਤੇ ਆ ਗਿਆ ਨਾ, ਫਿਰ ਬੜਾ ਕੁਝ ਹੋ ਜਾਣਾ ਜੀ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਜਿਹੜਾ ਉਹਨਾਂ ਦਾ ਪਰਿਵਾਰ ਹੈ ਤ੍ਰਿਡਿਆਂ ਵਾਲਾ, ਦਰਸ਼ਨ ਸਿੰਘ ਤੇ ਚਿਮਨ ਸਿੰਘ ਦਾ ਨਾਂ ਯਾਦ ਰੱਖ ਲਓ ਪਿੰਡ, ਕੱਲ੍ਹ ਨੂੰ ਉਹ ਫਿਰ ਵੀ ਕਿਸੇ ਹੋਰ ਮੇਰੇ ਵੀਰ ਨਾਲ ਧੱਕਾ ਨਾ ਕਰਨ। ਤੇ ਸਾਰੇ ਆਪਦਾ ਬਚਾਅ ਕਰੋ ਦੇ ਇਹੋ ਜਿਹੇ ਘਰ ਤੋਂ ਰਿਸ਼ਤੇ ਨੂੰ ਦੂਰ ਦੂਰ ਰਹੋ। ਰਿਸ਼ਤਾ ਰੁਸ਼ਤਾ ਇਹਨਾਂ ਤੋਂ ਲੈਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਨ੍ਹਾਂ ਨੇ ਜ- ਇੰਨਾ ਕੁਛ ਮੇਰੇ ਨਾਲ ਕੀਤਾ, ਕਿਉਂਕਿ ਮੈਂ ਬਿਨਾਂ ਨਸ਼ੇ ਤੋਂ ਆ, ਉਹਨਾਂ ਦਾ ਕੰਮ ਚਿੱਟੇ ਦਾ ਕਾਰੋਬਾਰ ਹੈ ਤੇ ਉਹ ਚਿੱਟੇ ਵਾਲੇ ਬੰਦੇ ਕੁਛ ਵੀ ਕਰ ਸਕਦੇ ਨੇ। ਜਾਂ ਤਾਂ ਉਹਨਾਂ ਨੂੰ ਮੇਰਾ ਵੀਰ ਕੋਈ ਗੁੰਡਾ ਲੱਭੇ, ਉਹਨਾਂ ਨੂੰ ਗੁੰਡਾ ਜਵਾਈ ਚਾਹੀਦਾ, ਉਹਨਾਂ ਨੂੰ ਸ਼ਰੀਫ ਜਵਾਈ ਦੀ ਲੋੜ ਹੀ ਨਹੀਂ ਸੀ।